ਅਸੀਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ ਤੇ ਗਏ ਨਾ, ਉੱਥੇ ਬਾਬਾ ਬੁੱਢਾ ਜੀ ਤੇ, ਉੱਥੇ ਨਾ ਰਾਤੀ ਦਰਬਾਰ ਸਾਹਿਬ ਤੇ ਚੱਲ ਜਾਂਦੇ 4 ਵਜੇ। ਜਿਸ ਤਰ੍ਹਾਂ ਹੁਣ ਭੁਜੰਗ ਸਿੰਘ ਨੂੰ ਦੇਖ ਕੇ ਕਿੱਦਾਂ ਹੋਲੀ ਖੇਡਦਾ ਸੀ, ਤੁਸੀਂ ਦੇਖਿਆ ਨਾ, ਪ੍ਰਭਾਵ ਹੋਇਆ। ਉੱਥੇ ਨਾ 11 ਵਜੇ ਅਸੀਂ ਚੱਲ ਜਾਂਦੇ ਤਾਂ ਉੱਥੇ ਸੇਵਾ ਕਰਦਾ ਉਹ। ਉਹਦੇ ਕੋਲ ਮੁਸਲਮਾਨ ਰਹਿ ਕੇ ਉਹਨਾਂ ਦੀ ਮਾਤਾ ਜੀ ਉਹਨਾਂ ਨੂੰ ਲਾਲਚ ਦਿੱਤਾ ਕਿ ਰੱਬ ਨੇ ਇੰਨਾ ਮਿੱਠਾ ਦੇਣਾ, ਇੰਨਾ ਮਿੱਠਾ ਦੇਣਾ। ਤਾਂ ਦੇਖੋ ਉਹ ਇੱਕ ਦਿਨ ਮਾਤਾ ਜੀ ਭੁੱਲ ਜਾਂਦੇ, ਅਰਦਾਸ ਕਰ ਦਿੰਦੇ ਪਰਮਾਤਮਾ ਨੂੰ, ਮਿੱਠਾ ਆਪਣੇ ਆਪ ਪ੍ਰਗਟ ਹੋ ਜਾਂਦਾ। ਉੱਦਾਂ ਹੀ ਆਪਾਂ ਹੈ ਨਾ ਇਹਨੂੰ ਮਾਰਗ ਤੇ ਲਾ ਰਹੇ, ਨਾਮ ਸਿਮਰਨ ਕਰ ਰਹੇ, ਇਹਨਾਂ ਮਨ ਇੱਦਾਂ ਵਧੀਆ ਹੋ ਗਿਆ। ਕੋਈ ਮੇਰੇ ਮਾਤਾ ਹੋਤਾ ਇਹਨੂੰ ਪੈਂਟ ਸ਼ਰਟ ਲੈ ਕੇ ਆਉਂਦੀ ਨਾ, ਫਾੜ ਦਿੰਦਾ, ਸੁੱਟ ਦਿੰਦਾ। ਪਿਤਾ ਜੀ ਅੱਜ ਨਹੀਂ ਬੋਲੇ, ਅੱਜ ਮੋਬਾਈਲ ਨਹੀਂ ਆਤੇ ਤੈਨੂੰ ਇੱਦਾਂ ਸੁਣਾਉਣਾ। ਪਿਤਾ ਜੀ ਇੱਦਾਂ ਹੀ ਸੁਣਾਓ, ਮੋਬਾਈਲ ਕੀ ਕਰਨਾ ਬੋਲੇ, ਇਹ ਤਾਂ ਕਲਯੁਗ ਹੈ ਬੋਲੇ। ਬਾਬਾ ਬਲਵਿੰਦਰ ਸਿੰਘ ਜੀ ਨਾਮ ਸਿਮਰਨ ਕਰਦੇ ਹੋ।
ਕਹਿੰਦੇ ਵੀ ਕਲਯੁੱਗ ਹੈ।
ਹਾਂ, ਕਲਯੁਗ ਹੈ ਕਰਕੇ ਮੋਬਾਈਲ ਕੀ ਹੈ ਬਾਬਾ ਜੀ?
ਕਲਯੁਗ ਹੈਗਾ।
ਹਾਂ, ਕਾਰਟੂਨ ਦੇਖ ਕੇ ਕਾਰਟੂਨ ਵੀ ਬਣ ਜਾਂਦੇ ਔਰ ਨਾਮ ਵੀ ਕਾਰਟੂਨ ਵਰਗੇ ਰੱਖਦੇ, ਹੜੀ ਉੜੀ ਰਾਜ। ਇਹ ਇੱਕ ਦੂਜੇ ਨੂੰ ਸਿੰਘ ਛੇਤੀ ਨਾਂ ਲੈ ਕੇ ਨਹੀਂ ਬੋਲਦਾ, ਸਿੰਘ ਲੈ ਕੇ ਨਹੀਂ ਬੋਲਦਾ। ਓਏ ਮੰਨੂ, ਇਹ ਮਾਨ, ਇਹ ਮਨਪ੍ਰੀਤ, ਇਹ ਤੇਜ, ਇੱਦਾਂ ਨਾਂ ਲੈਂਦੇ। ਪਹਿਲੇ ਸਿੰਘ ਨਾ ਤੇਜਾ ਸਿੰਘ, ਗਰਜਾ ਸਿੰਘ, ਬੋਤਾ ਸਿੰਘ ਨੂੰ ਲੈ ਕੇ ਡਾਕਟਰ ਨੇ ਜਵਾਬ ਦਿੱਤਾ, ਬੋਲੇ ਭੁਜੰਗੀ ਰਹਿਣਾ ਨਹੀਂ ਬੋਲੇ ਬੱਚਾ, ਨਾ ਤੁਹਾਡੀ ਕਰਵਾਲ ਰਹਿਣਾ। ਬੋਲਾ ਕੋਈ ਗੱਲ ਨਹੀਂ, ਤੁਸੀਂ ਚਾਲੂ ਕਰੋ, ਮਹਾਰਾਜ ਰੱਖਣ ਵਾਲੇ। ਬੋਲਾ ਡਾਕਟਰ ਜੀ ਤੁਹਾਡੇ ਹੱਥ ਤੇ ਕੀ ਹੈ? ਬੋਲਾ ਇਹਨੂੰ ਖੂਨ ਕਾਟ ਹੋ ਜਾਣਾ, ਬੋਲੇ ਇਹ ਹੋ ਜਾਣਾ, ਉਹ ਹੋ ਜਾਣਾ, ਬੋਲੇ ਇੰਨਾ ਲੱਗਣਾ, ਉਗਲਾ ਲੱਗਣਾ, ਸੀਜ਼ਰ ਹੋਣਾ, ਇਹ ਹੋਣਾ। ਬੋਲਾ ਕੁਛ ਨਹੀਂ, ਬਸ ਪਰਮਾਤਮਾ ਯਾਦ ਕਰੋ। ਉਹ ਡਾਕਟਰ ਹੀ ਪਰੇਸ਼ਾਨ ਹੋਣਾ, ਕੀ ਪਾਣਾ ਹੋ ਗਿਆ। ਬੋਲੇ ਜੋ ਤੁਹਾਡਾ ਬੱਚਾ ਖਿੜ ਕੇ ਆਇਆ, ਅੱਖਾਂ ਖੋਲ ਕੇ, ਅੰਮ੍ਰਿਤ ਜਦੋਂ ਪੈਦਾ ਹੋਇਆ, ਇਹ ਬਾਣੀ ਦੇ ਕੋਲ ਉਨੀ ਬਾਣੀ ਕੰਠ ਨਹੀਂ ਸੀ। ਆਪਾਂ ਦੋ ਦੋ ਤਿੰਨ ਤਿੰਨ ਪੌੜੀ ਪੰਜ ਪਾਣੀ ਦੇ ਕਰਕੇ, ਪੰਜ ਬਾਣੀ ਪੜ੍ਹ ਕੇ, ਥੋੜ੍ਹੇ ਥੋੜ੍ਹੇ ਪੰਜ ਪੰਜ ਪੌੜਿਆ ਕਰਕੇ ਫਿਰ ਅਰਦਾਸ ਕੀਤੀ। ਬਾਬਾ ਜੀ ਨੂੰ ਫੋਨ ਲਾਇਆ, ਬੋਲੇ ਤੂੰ ਪੰਜ ਨਿਤਨੇਮ ਕਰ ਲੈ। ਮੈਂ ਬਾਬਾ ਜੀ ਹੁਣ ਇੱਥੇ ਸਮਾਣੀ ਹੈ, ਨਾਲ ਕੋਈ ਵੀ ਨਹੀਂ। ਮੈਂ ਪੰਜ ਪੰਜ ਪੌੜੀ ਕਰਕੇ ਜਲ ਲੈ ਕੇ ਕਿਰਪਾਨ ਲਾ ਕੇ ਇਹਦੇ ਮੂੰਹ ਤੇ ਪਾਇਆ।
ਸ਼੍ਰੀ anandpur sahib ਦੀ ਧਰਤੀ ਤੇ ਮੌਜੂਦ ਹਾਂ, ਤਾਂ ਇੱਥੇ ਅੱਜ holamohalla Nihang ਸਿੰਘਾਂ ਦੇ ਵੱਲੋਂ ਮਨਾਇਆ ਗਿਆ। ਤਾਂ ਖਾਸ ਤੌਰ ਤੇ ਇਸ ਹੋਲੇ ਮਹੱਲੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਹਜੂਰ ਸਾਹਿਬ ਤੋਂ ਇੱਕ ਪਰਿਵਾਰ ਪਹੁੰਚਿਆ, ਜਿਨ੍ਹਾਂ ਦੇ ਨਾਲ ਇੱਕ ਛੋਟਾ ਭੁਝੰਗੀ ਵੀ ਹੈ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਅਲੱਗ-ਅਲੱਗ ਨਾਮਾਂ ਦੇ ਨਾਲ ਪੁਕਾਰਦੇ ਹਾਂ, ਤਾਂ ਉੱਥੇ ਹੀ khalsa ਪੰਥ ਦੇ ਵਿੱਚ ਛੋਟੇ ਬੱਚਿਆਂ ਨੂੰ ਭੁਝੰਗੀ ਕਿਹਾ ਜਾਂਦਾ। ਭੁਝੰਗੀ ਦਾ ਮਤਲਬ ਸੱਪ ਹੁੰਦਾ ਹੈ। ਕੀ ਉਸਦੇ ਗੁਣ ਹੁੰਦੇ ਨੇ, ਤਾਂ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਇਸ ਬੱਚੇ ਨੂੰ ਲੈ ਕੇ। ਬਾਬਾ ਜੀ, ਵਾਹਿਗੁਰੂ ਜੀ ਕਾ khalsa.
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।
ਪੁੱਤ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਸਰਦਾਰ ਜੀ ਹਜੂਰ ਸਿੰਘ ਦਾ ਜੀ ਹੈਗਾ ਜੀ।
ਤੁਹਾਡਾ ਨਾਮ ਹਜੂਰ ਸਿੰਘ ਹੈ?
ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਹਜੂਰ ਸਾਹਿਬ ਤੋਂ।
ਬਾਬਾ ਜੀ, ਜਿਵੇਂ ਇਸ ਸਿੰਘ ਦਾ ਸਰੂਪ ਹੈ, ਇਹ ਦਮਾਲਾ ਸਜਾਇਆ ਹੋਇਆ ਚੋਲਾ, ਇਹ ਕਿਵੇਂ ਦਮਾਲਾ ਆਪ ਸਜਾਉਂਦਾ ਜਾਂ ਤੁਸੀਂ ਸਜਾਉਂਦੇ ਹੋ?
ਇਹ ਛੋਟਾ ਦੁਮਾਲਾ ਸਜਾ ਲੈਂਦਾ, ਵੱਡੇ ਅਸੀਂ ਸਜਾ ਲੈਂਦੇ, ਕਿਉਂਕਿ ਹੁਣ ਉਹਨੂੰ ਦੇਖ ਦੇਖ ਕੇ ਪ੍ਰਭਾਵ ਹੁੰਦਾ, ਆਰਾਮ ਨਾਲ ਸਿੱਖਦਾ। ਕਿਉਂਕਿ ਹੁਣ ਵਿਣ ਬੋਲਿਆ ਸਭ ਕੇ ਜਾਣਦਾ, ਤਿਸ ਆਗੇ ਕੀ ਵਿਚਾਰਦਾ। ਜਦੋਂ ਤੇ ਅਸੀਂ ਸੇਵਾ ਸਿਮਰਨ ਕਰ ਰਹੇ ਗੁਰੂ ਰਾਮਦਾਸ ਜੀ ਮਹਾਰਾਜ ਚਰਨਾਂ ਤੇ ਆ ਰਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਆਪਣੇ ਆਪ ਲਿਖਣ ਸਰ ਸਰੂਪ ਸਾਹਿਬ, ਜਿੱਦਾਂ ਦਮਦਮਾ ਸਾਹਿਬ ਨਾਲ ਗੁਰਦੁਆਰਾ ਹੈ, ਜਿੱਥੇ ਹੈ ਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵਿੱਦਿਆ ਬਖਸ਼ੀ ਸੀ ਜਿੰਨੇ ਗੁਰੂ ਹਨ, ਤਾਂ ਫਿਰ ਉੱਥੇ ਨਾ ਅਸੀਂ ਇਹਨੂੰ ਹੈ ਨਾ ਪੜ੍ਹਾਇਆ, ਉੱਥੇ ਲਿਖਾਇਆ ਊੜਾ ਐੜਾ, ਜਿਸ ਤਰ੍ਹਾਂ ਕਰੇ ਮਾਤਾ ਨੇ ਦਿਖਾਇਆ ਵੀ ਨਹੀਂ ਇਹਨੂੰ 1 2 3, ਇਹ ਆਪਣੇ ਆਪ ਲਿਖ ਲਿੱਤਾ। ਇਹਨੇ ਆਪਣੇ ਆਪ ਮਹਾਰਾਜ ਕਿਰਪਾ ਨਾਲ ABCD ਬੋਲਦਾ, ਕਿਉਂਕਿ ਹੈ ਨਾ ਇੰਨੀ ਮਹਾਰਾਜ ਕਿਰਪਾ ਨਾਲ ਵੀ ਸਾਹਿਬਜ਼ਾਦੇ ਇਤਿਹਾਸ ਨਾਮ ਸਿਮਰਨ ਨਾਲ ਉਹ ਬੰਦਾ ਆਪਣੇ ਆਪ ਬੋਲ ਜਾਂਦਾ। ਉਹ ਬਸ ਉਹਦੇ ਨਾਲ ਉਹ ਦੂਸਰੀ ਗੱਲ ਬਾਬਾ ਫਤਿਹ ਸਿੰਘ ਜੱਤੇ ਸਿੰਘ, ਆਪਾਂ ਪੁਰਾਣੇ ਸਿੰਘਾਂ ਦੇ ਇਤਿਹਾਸ ਸੁਣਾਉਂਦੇ ਉਹਨਾਂ, ਜਿਸ ਤਰ੍ਹਾਂ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਦੇ ਬੱਚੇ ਸੀ ਉਹਨਾਂ ਦੇ ਬਾਰੇ ਸੁਣਾਉਂਦੇ ਕਿੱਦਾਂ ਸ਼ਹੀਦ ਕੀਤਾ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿੱਦਾਂ ਬੱਚੇ ਸ਼ਹੀਦ ਹੋਏ। ਇਹ ਆਪਣੇ ਆਪ ਹੈ ਨਾ ਉਹ ਉਹਨੂੰ ਮਾਰਗ ਬਹੁਤ ਪਿਆਰਾ ਲੱਗਿਆ, ਤੇਰਾ ਭਾਣਾ ਮਿੱਠਾ ਲੱਗਿਆ, ਨਾਮ ਪਦਾਰਥ ਨਾਨਕ ਮਾਗੇ, ਤਾਂ ਉਹ ਲੜਨ ਨਾਲ ਚੱਲੀ ਜਾਂਦਾ ਜੀ। ਹਾਂਜੀ।
ਬਾਬਾ ਜੀ, ਜਿੱਥੇ ਇੱਕ ਪਾਸੇ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ ਹਨਾ, ਉਹ ਆਪਣੇ ਬੱਚਿਆਂ ਨੂੰ, ਮਾਂ-ਬਾਪ ਦੀ ਕੀ ਵੀ ਇੱਕ ਗਲਤੀ ਕਹਿ ਸਕਦੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਫੋਨਾਂ 'ਚ ਵੜੇ ਰਹਿੰਦੇ ਨੇ, ਬੱਚਿਆਂ ਦੀਆਂ ਡਿਮਾਂਡਾਂ ਬਹੁਤ ਨੇ ਕਿ ਅਸੀਂ ਗੇਮਾਂ ਖੇਡਣੀਆਂ ਨੇ, ਤੇ ਪਰ ਜਿਹੜਾ ਤੁਹਾਡਾ ਬੱਚਾ ਹੈ ਉਹ ਸਿੱਖੀ ਸਰੂਪ ਦੇ ਵਿੱਚ ਹੈ, ਇੰਨਾ ਸੋਹਣਾ ਦਮਾਲਾ ਸਜਾਉਂਦਾ ਹੈ। ਤੁਸੀਂ ਆਪਣੇ ਬੱਚੇ ਨੂੰ ਕਿਵੇਂ ਇਸ ਸਰੂਪ ਦੇ ਵਿੱਚ ਲੈ ਕੇ ਆਏ? ਇਹ ਨਹੀਂ ਜਿੱਦ ਕਰਦਾ ਉਹਨਾਂ ਚੀਜ਼ਾਂ ਦੀ?
ਮੈਂ ਇੱਕ ਤੁਹਾਨੂੰ ਹੁਣ ਬੁਰਾ ਨਾ ਲੱਗੇ ਇੱਕ ਚੀਜ਼ ਦੱਸਣਾ ਮੈਂ। ਹੁਣ ਤੁਸੀਂ ਹੁਣ ਨਿਊਜ਼ ਤੇ, ਤੁਸੀਂ ਨਿਊਜ਼ ਤੇ ਰਹੇ ਤਾਂ ਤੁਹਾਡੇ ਕਈ ਮਿੱਤਰ ਪਿਆਰੇ ਤੁਹਾਨੂੰ ਆਖਦੇ ਤੁਹਾਨੂੰ 50,000 ਮਿਲਦੇ ਹੋਣੇ, 40,000 ਮਿਲਦੇ ਹੋਣੇ। ਤੁਹਾਨੂੰ ਵੇਖਿਆ ਨਾ ਉਹ ਲਾਈਨ 'ਤੇ ਕਈ ਤੁਹਾਡੇ ਮਿੱਤਰ ਪਿਆਰੇ ਕੋਈ ਦੂਜੇ ਐਜੂਕੇਸ਼ਨ ਹੈ ਜੋ ਪੜ੍ਹਾਈ ਲਿਖਾਈ ਵਾਲਾ, ਉਹ ਮਾਰਗ 'ਤੇ ਜਾਂਦਾ, ਕਿਉਂਕਿ ਜਿਸ ਤਰ੍ਹਾਂ ਹੈ ਨਾ ਆਪਣੇ ਉੱਪਰ ਡਿਪੈਂਡ ਹੈ। ਜਦੋਂ ਤੁਹਾਨੂੰ ਦੇਖ ਕੇ ਕਈ ਪ੍ਰਭਾਵ ਹੁੰਦੇ, ਜਿੱਦਾਂ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਬੱਚੇ ਸੀ ਉਹਨਾਂ ਨੂੰ ਦੇਖ ਕੇ ਕਈ ਉਹਨਾਂ ਦੇ ਜੋ ਲਿੰਗ ਸਿੰਘ ਪੁਰਾਣੇ, ਉਹ ਉਹਨਾਂ ਨੂੰ ਹੈ ਨਾ ਉੱਦਾਂ ਦਾ ਸਰੂਪ ਲਾਉਣਾ ਚਾਹੁੰਦੇ, ਉਹਦਾ ਹੀ ਫਤਿਹ ਸਿੰਘ ਦੇ ਰੂਪ ਲਾਉਣਾ ਚਾਹੁੰਦੇ ਆਪਣੇ ਘਰੇ। ਉਹਦਾ ਫਤਿਹ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖੇ, ਤੁਹਾਨੂੰ ਪਟਨਾ ਸਾਹਿਬ 'ਤੇ ਪਤਾ ਹੀ ਹੈ, ਉਹ ਇੱਕ ਮਾਤਾ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ ਮਹਾਰਾਜ ਤੁਹਾਡੇ ਵਰਗੇ ਬੱਚਾ ਸੀ ਚਾਹੀਦਾ, ਤਾਂ ਮਹਾਰਾਜ ਨੇ ਆਖਿਆ ਅਸੀਂ ਤੁਹਾਡੇ ਬੱਚੇ ਹੈ, ਰਾਮ ਜੀ ਨਾਲ ਵੀ ਹੋਏ। ਇਹ ਬਹੁਤ ਤਗੜੇ ਤਗੜੇ ਹੈ ਨਾ ਵਿਆਖਿਆਨ 'ਤੇ ਗੱਲ ਆਉਂਦੀ। ਤੋ ਆਪਣਾ ਇੱਕ ਫਰਜ਼ ਰਹਿੰਦਾ ਕਿ ਆਪਾਂ ਜੋ ਆਪਣੇ ਧਰਮ 'ਤੇ ਹੈ ਉਹ ਪੱਕੇ ਰਹੀਏ, ਉਹ ਧਰਮ ਬਾਰੇ ਆਪਾਂ ਗੱਲ ਕਰੀਏ, ਇਤਿਹਾਸ ਸੁਣਾਈਏ, ਬੱਚਿਆਂ ਨੂੰ ਮਾਰਗ 'ਤੇ ਦਿਖਾਈਏ, ਉਹਨਾਂ ਨੂੰ ਜ਼ਿਆਦਾ ਆਪਾਂ ਲਾਲਚ ਨਾ ਦਈਏ ਕਿ ਦੁਕਾਨ ਦਾ ਚੀਜ਼ ਕੁਰਕੁਰੇ ਇਹ ਉਹ, ਤਾਂ ਉਹਦੇ ਨਾਲ ਉਹ ਚੀਜ਼ ਪ੍ਰਭਾਵ ਹੁੰਦਾ। ਆਪਣੇ ਬੱਚਿਆਂ ਨੂੰ ਨਾਮ ਸਿਮਰਨ ਦੀ ਗੱਲ ਦੱਸੀਏ ਆਪਾਂ, ਉਹਨਾਂ ਨੂੰ ਸ਼ਹੀਦ ਸਿੰਘਾਂ ਦਾ ਇਤਿਹਾਸ ਸੁਣਾਈਏ। ਫਤਿਹ ਸਿੰਘ ਉਹਨਾਂ ਨੂੰ ਕਹਿੰਦਾ ਦੁੱਧ ਵਾਸਤੇ ਦੇਖੋ ਹੈ ਨਾ, ਦੁੱਧ ਵਾਸਤੇ ਉਹ ਆਪਣਾ ਕੀ ਨਾਮ ਸੀ ਉਹਨਾਂ ਜੋ ਮੋਤੀ ਰਾਮ ਮਹਿਰਾ, ਉਹ ਦੇਖੋ ਆਪਣਾ ਪਰਿਵਾਰ ਸ਼ਹੀਦ ਕਰ ਲਿੱਤਾ। ਦੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਕਿੰਨਾ ਪਿਆਰ ਸੀ। ਉਹ ਤਾਂ ਹੁਣ ਵੇਖੋ ਹਰ ਪਾਸੇ ਕਾਹਟ ਦਾ ਚੱਲਦਾ, ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਕ੍ਰਿਸਚਨ ਹੈ। ਤਾਂ ਆਪਾਂ ਉਹ ਚੀਜ਼ ਤੇ ਨਹੀਂ। ਮਹਾਰਾਜ ਨੇ ਜੋ ਪੰਜ ਪਿਆਰੇ ਸਾਜੇ ਸੀ, ਜੋ ਪੰਜ ਪਿਆਰੇ ਸਾਜੇ ਸੀ, ਮਹਾਰਾਜ ਨੇ ਨਾ ਜਾਤ ਪਾਤ ਉੱਥੇ ਮੇਟ ਦਿੱਤਾ। ਤਾਂ ਅੱਜ ਆਣਾ, ਅੱਜ ਜਾਤ ਪਾਓ ਕਰਕੇ ਹੈ ਨਾ ਬੱਚਿਆਂ ਨੂੰ ਆਖਦੇ ਕੋਈ ਲਿੰਗ ਸਿੰਘ ਬਣਾਓ ਨਾ, ਕੋਈ ਆਖਦਾ ਟਕਸਾਲੀ ਨਾ ਬਣਾਓ, ਕੋਈ ਆਖਦਾ ਉਹ ਨਾ ਬਣਾਓ, ਕੋਈ ਆਖਦਾ ਤੁਸੀਂ ਇੱਦਾਂ ਕਰੋ, ਉੱਦਾਂ ਕਰੋ, ਪੜ੍ਹਾਈ ਕਰੋ, ਸ਼ਸਤਰ ਕਿਉਂ ਦੇ ਰਹੇ, ਅੱਜ ਦਾ ਸਮਾਂ ਨਹੀਂ ਹੈ। ਤਾਂ ਆਪਾਂ ਹੈ ਨਾ ਉਹ ਚੀਜ਼ ਨੂੰ ਪਰੇ ਰੱਖ ਕੇ ਆਪਾਂ ਹੈ ਨਾ ਆਪਣੇ ਇਤਿਹਾਸ ਬਾਰੇ ਦੱਸੀਏ ਨਾ, ਤਾਂ ਬੱਚਾ ਮਾਰਗ ਆਪਣੇ ਆਪ ਨਾ ਸ਼ਸਤਰਧਾਰੀ ਬਣਦਾ।
ਬਾਬਾ ਆ ਬੱਚੇ ਦੀ ਦਿਨਚਰਿਆ ਕੀ ਰਹਿੰਦੀ ਹੈ ਪੂਰੇ ਦਿਨ ਦੀ? ਕਿੰਨੇ ਕੁ ਵਜੇ ਉੱਠ ਜਾਂਦਾ ਹੈ, ਕੀ ਕਰਦਾ ਇਹ ਪੂਰਾ ਦਿਨ?
ਅਸੀਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰ 'ਤੇ ਗਏ ਨਾ ਉੱਥੇ ਬਾਬਾ ਬੁੱਢਾ ਜੀ ਤੇ, ਉੱਥੇ ਨਾ ਰਾਤੀ ਦਰਬਾਰ ਸਾਹਿਬ 'ਤੇ ਚੱਲ ਜਾਂਦੇ 4 ਵਜੇ। ਜਿਸ ਤਰ੍ਹਾਂ ਹੁਣ ਭੁਜੰਗ ਸਿੰਘ ਨੂੰ ਦੇਖ ਕੇ ਕਿੱਦਾਂ ਹੋਲੀ ਖੇਡਦਾ ਸੀ, ਤੁਸੀਂ ਦੇਖਿਆ ਨਾ ਪ੍ਰਭਾਵ ਹੋਇਆ। ਉੱਥੇ ਨਾ 11 ਵਜੇ ਅਸੀਂ ਚੱਲ ਜਾਂਦੇ ਤਾਂ ਉੱਥੇ ਸੇਵਾ ਕਰਦਾ ਉਹ ਰਾਤੀ ਦਰਬਾਰ ਸਾਹਿਬ ਦੇ ਮੁੰਡਾ bhujangi sikh ਉੱਥੇ ਸੇਵਾ ਕਰਦਾ, ਬਾਲਟੀ ਦਰਬਾਰ ਸਾਹਿਬ ਤੋਂ ਹੁੰਦਾ, ਅਕਾਲ ਤਖਤ ਸਾਹਿਬ 'ਤੇ ਸੇਵਾ ਕਰਦਾ। ਅਸੀਂ ਕਿੱਥੇ ਵੀ ਜਾਂਦੇ ਨਾ, ਮਨੀਕਰਨ ਸਾਹਿਬ ਗਏ, ਫਤਿਹਗੜ੍ਹ ਸਾਹਿਬ ਗਏ, ਕਿੱਥੇ ਵੀ ਹੈ ਨਾ, ਉਹ ਪਹਿਲੇ ਸ਼ੁਰੂ ਹੈ ਨਾ, ਇਹਦਾ ਇੰਸਟਾਗ੍ਰਾਮ ਵੀ ਹੈ ਨਿਹਾਲ ਸਿੰਘ 9028 ਕਰਕੇ, ਉਹਦੇ ਉੱਪਰ ਹੈ ਨਾ ਸਾਰੇ ਦੇ ਬਾਣੇ ਦੀ ਵੀਡੀਓ ਹੈ, ਸਾਰੇ ਸੇਵਾ ਸਿਮਰਨ ਦੀ ਵੀਡੀਓ, ਗੱਤਕੇ ਦੀ ਵੀਡੀਓ, ਕਿੱਦਾਂ ਉਹਨਾਂ ਇਤਿਹਾਸ ਸੁਣਾਉਂਦੇ ਉਹ ਵੀਡੀਓ, ਕਿ ਨਾਮ ਸਿਮਰਨ ਦੀ, ਇਹ ਚੀਜ਼ ਨੂੰ ਦੱਸ ਦੇਣਾ। ਇਹਦਾ ਮਨ ਜਿਸ ਤਰ੍ਹਾਂ ਸ਼ੇਖ ਫਰੀਦ ਜੀ ਸੀ, ਉਹਦੇ ਕੋਲ ਮੁਸਲਮਾਨ ਰਹਿ ਕੇ ਉਹਨਾਂ ਦੀ ਮਾਤਾ ਜੀ ਉਹਨਾਂ ਨੂੰ ਲਾਲਚ ਦਿੱਤਾ ਕਿ ਰੱਬ ਨੇ ਇੰਨਾ ਮਿੱਠਾ ਦੇਣਾ, ਇੰਨਾ ਮਿੱਠਾ ਦੇਣਾ। ਤਾਂ ਦੇਖੋ ਉਹ ਇੱਕ ਦਿਨ ਮਾਤਾ ਜੀ ਭੁੱਲ ਜਾਂਦੇ, ਅਰਦਾਸ ਕਰ ਦਿੰਦੇ ਪਰਮਾਤਮਾ ਨੂੰ, ਮਿੱਠਾ ਆਪਣੇ ਆਪ ਪ੍ਰਗਟ ਹੋ ਜਾਂਦਾ। ਉੱਦਾਂ ਹੀ ਆਪਾਂ ਹੈ ਨਾ ਇਹਨੂੰ ਮਾਰਗ 'ਤੇ ਲਾ ਰਹੇ, ਨਾਮ ਸਿਮਰਨ ਕਰ ਰਹੇ, ਇਹਨਾਂ ਮਨ ਇੱਦਾਂ ਵਧੀਆ ਹੋ ਗਿਆ ਕੋਈ ਮੇਰੇ ਮਾਤਾ ਉਹ ਤਾਂ ਇਹਨੂੰ ਪੈਂਟ ਸ਼ਰਟ ਲੈ ਕੇ ਆਉਂਦੇ ਨਾ, ਫਾੜ ਦਿੰਦਾ, ਸੁੱਟ ਦਿੰਦਾ। ਉਹ ਪੈਂਟ ਸ਼ਰਟ ਨੂੰ ਪਿਆਰ ਹੀ ਨਹੀਂ ਆਖਦਾ। ਅਸੀਂ ਫਤਿਹ ਸਿੰਘ ਦਾ ਹੀ ਬਾਣਾ ਪਾਣਾ, ਗੁਰੂ ਗੋਬਿੰਦ ਸਿੰਘ ਲੜ ਲਿਆ ਫਤਿਹ, ਚੋਲੇ 'ਤੇ ਹੀ ਰਹਿੰਦਾ ਜੀ।
ਇਹ ਹਰ ਵਕਤ ਚੋਲੇ 'ਚ ਰਹਿੰਦਾ ਹੈ? ਜੇਕਰ ਪੈਂਟ ਸ਼ਰਟ ਦਿੰਦੇ ਨੇ ਫਾੜ ਦਿੰਦਾ ਹੈ?
ਫਾੜ ਦਿੰਦਾ ਇਹ, ਸੁੱਟ ਦਿੰਦਾ ਇਹ, ਲੈਂਦਾ ਨਹੀਂ, ਰੋਟੀ ਨਹੀਂ ਖਾਂਦਾ ਇਹ, ਕਦੇ ਪਾਇਆ ਵੀ ਨਹੀਂ।
ਨਾਮ ਬਾਣੀ ਸਿਮਰਨ
ਨਾਮ ਬਾਣੀ ਸਿਮਰਨ, ਦਸ ਗੁਰੂ ਦਾ ਇਤਿਹਾਸ, ਚੌਪਈ ਸਾਹਿਬ ਸਾਰਾ ਇਹ ਕੁਛ ਸੁਣਨਾ ਬਾਬਾ ਜੀ।
ਸੁਣਾਓ ਜੀ, ਸੁਣਾਓ।
ਆਨੰਦ ਭਇਆ,
ਪਾਇਆ ਹਰ ਉਲਟਾ ਪਾਇਆ ਹਰ ਸਿੱਧੀ ਮਨੋਇਆ ਵਰਾਇਆ ਸਾਗਦਨ ਫਲਾਉਣਿਆ ਹਰ ਬਣਾਇਆ ਸ਼ਬਦ ਗੋ ਹਰੀ ਕਿਰਨ ਅੰਜਨ ਵਸਾਇਆ ਆਨੰਦ ਸੁਨਾਵਰ ਪਾਇਆ ਬਸਰ ਬੋਰੇ ਪਰਮ ਪਪਾਇਆ ਉਲੇ ਹੋਏ ਦੁਖ ਸੰਤਾ ਮੁਤਲੀ ਸੁਨੀ ਸ਼ਸ਼ੀ ਬਾਣੀ ਸੰਤ ਸ਼ਰਨ ਪਰ ਪੂਰੇ ਗੁਰ ਤੇ ਜਾਣੇ ਹੰਤੇ ਪਵਿੱਤ ਪਵਿੱਤ ਸਤਿਗੁਰ ਲਿਆ ਫਲ ਪੂਰੇ ਸੰਤ ਨਾਨਕ ਗੁਰੂ ਚਰਨ ਲਾ ਕੇ ਵਾਜੇ
ਆਨੰਦ ਸੁਣੋ, ਦੋ ਕਰੋ ਸੁਨਤੇ ਪੁਨੀਤ ਕਹਤੇ ਪਵਿੱਤ ਵਾਜੇ ਅਨਹਦ ਤੂਰੇ ਸ਼ਲੋਕ ਪਵਨ।
ਸਰਖੋ ਵੀਰਾ ਮਾਤਾ ਤੁਧ ਮਾਤ ਦੇਵਸ ਲਾਤ ਤੋਈ ਤੋਇਆ ਖੇਲੇ ਸੋਰ ਜਗਤ ਚੰਗੀਆਂ ਬੁਰੀਆਂ ਬਾਜੇ ਤਰ੍ਹਾਂ ਦੂਰ ਕਲਮੀਆਂ ਆਪਣੀ ਕਿੰਨੇ ਤੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਸਤਕਾਰ ਨਾਨਕ ਦੇ ਤੇ ਛੋਟੀ
ਨੇੜੇ ਕੇ ਦੂਰ ਨਾਮ ਤੇ ਆਇਆ ਗਏ ਸਤਤਕਾਲ, ਨਾਨਕ ਦੇ ਮੁਖ ਉਜਲੇ ਕੇਤੇ ਛੁੱਟੀ ਨਾਲ। ਜੀ ਕਾ khalsa ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਜਿਵੇਂ ਨਾਮ ਬਾਣੀ ਦਾ ਸਿਮਰਨ ਕਰਦਾ, ਚੰਗੀ ਗੱਲ ਹੈ। ਤੁਹਾਡੇ ਕੋਲ ਕਦੇ ਫੋਨ ਨਹੀਂ ਮੰਗਦਾ? ਜਿਵੇਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਬੜਾ ਸ਼ੌਂਕ ਹੁੰਦਾ ਫੋਨ ਦਾ।
ਇਹ ਫੋਨ ਕਿਸ ਤਰ੍ਹਾਂ ਪਿਤਾ ਜੀ ਮੈਨੂੰ ਲੱਗਦਾ, ਪਿਤਾ ਜੀ ਮੈਨੂੰ ਹੈ ਨਾ ਜਪਜੀ ਸਾਹਿਬ ਸੁਣਨਾ, ਪਿਤਾ ਜੀ ਮੈਨੂੰ ਗੱਤਕਾ ਦੇਖਣਾ, ਜਿੱਦ ਨਹੀਂ ਕਰਦਾ। ਫਿਰ ਉਹ ਨਾਮ ਸਿਮਰਨ ਸੁਣਨਾ, ਕਦੇ ਆ ਸਾਡਾ ਅਖਾੜਾ ਹੋਇਆ ਤੇ ਘਰੇ ਹੀ ਨਾਮ ਸਿਮਰਨ ਸੁਣ ਲੈਂਦਾ, ਇਤਿਹਾਸ ਲਾ ਲੈਂਦਾ, ਭਾਈ ਗਰਜਾ ਬਾਬਾ ਬੋਤਾ ਜੀ ਪਿਕਚਰ ਦੇਖ ਲੈਂਦਾ ਬਾਬਾ ਦੀਪ ਸਿੰਘ ਜੀ ਦਾ, ਉਹ ਇਤਿਹਾਸ ਵਾਸਤੇ ਮੰਗਦਾ, ਬਾਕੀ ਕੋਈ ਚੀਜ਼ ਨਹੀਂ ਦਿੱਤਾ। ਤੇ ਪਿਤਾ ਜੀ ਅੱਜ ਨਹੀਂ ਬੋਲੇ, ਅੱਜ ਮੋਬਾਈਲ ਨਹੀਂ ਆਤੇ ਤੈਨੂੰ ਇੱਦਾਂ ਸੁਣਾਉਣਾ, ਪਿਤਾ ਜੀ ਇੱਦਾਂ ਹੀ ਸੁਣਾਓ, ਮੋਬਾਈਲ ਕੀ ਕਰਨਾ ਬੋਲੇ, ਇਹ ਤਾਂ ਕਲਯੁਗ ਹੈ ਬੋਲੇ। ਬਾਬਾ ਬਲਵਿੰਦਰ ਸਿੰਘ ਜੀ ਨਾਮ ਸਿਮਰਨ ਕਰਦੇ ਹੋ, ਹਾਂ ਕਲਯੁਗ ਹੈ ਕਰਕੇ ਮੋਬਾਈਲ ਕੀ ਹੈ ਬਾਬਾ ਜੀ?
ਕਹਿੰਦਾ ਵੀ ਕਲਯੁੱਗ ਹੈ ਇਹ।
ਕਲਯੁਗ ਹੈਗਾ।
ਹਾਂ ਕਲਯੁਗ ਹੈ ਕਰਕੇ ਲੈਂਦਾ ਨਹੀਂ ਬਾਬਾ। ਪਿਤਾ ਜੀ ਮੇਰੇ ਨਾਲ ਹੀ ਰਿਹਾ, ਮਾਤਾ ਜੀ ਨੂੰ ਵੀ ਨਹੀਂ ਮੰਗਦਾ ਕੁਝ ਨਹੀਂ, ਬਸ ਇਹ ਕਹਿੰਦਾ ਖਾਲੀ ਵੀ ਉਹ ਦੇਖਦਾ ਇਤਿਹਾਸ ਬਾਰੇ ਜਾਗਰੂਕ ਕਰਦਾ, ਨਾਮ ਸਿਮਰਨ ਬਾਣੀ ਕੰਠ ਉੱਤੇ ਸਵਈਆ ਹਜ਼ੂਰ ਸਾਹਿਬ ਤੇ ਹੈ ਨਾ ਸਵਈਆ ਦੋਹਰਾ ਸਗਲ ਦੁਆਰ ਕੋ ਛਾੜ ਕੇ ਪਾਏ ਗਏ ਇੱਦਾਂ ਹੈ ਨਾ, ਹਜ਼ੂਰ ਸਾਹਿਬ ਤੇ ਅੱਧਾ ਘੰਟਾ ਹੈ ਨਾ ਦੂਜੇ ਦੂਜੇ ਸਵਈਏ ਬੋਲਦੇ, ਬਾਜੇ ਡੰਗ ਆਤੰਗ ਇਸੇ ਤਰ੍ਹਾਂ ਦਸਮ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰਵਲੋਕ ਦੇ ਇੱਦਾਂ ਹੈ ਨਾ ਉੱਥੇ ਸਵਈਏ ਲੈਂਦੇ। ਤੋ ਉਹ ਸਿੱਖਣ ਵਾਸਤੇ ਮੋਬਾਈਲ ਮੰਗਦਾ, ਬਾਣੀ ਸਿੱਖਣ ਵਾਸਤੇ ਇੱਦਾਂ। ਹਾਂ ਬਾਣੀ
ਬਾਬਾ ਜੀ, ਇੱਕ ਪਾਸੇ ਜਿੱਥੇ ਅੱਜ ਕੱਲ੍ਹ ਦੇ ਜਿਹੜੇ ਮਾਂ-ਬਾਪ ਨੇ ਜੇ ਬੱਚੇ ਨੂੰ ਛੋਟੀ ਜਿਹੀ ਕਰਦ ਵੀ ਫੜਾ ਦਈਏ ਤਾਂ ਡਰ ਜਾਂਦੇ ਨੇ ਤੇਰੇ ਲੱਗ ਨਾ ਜਾਵੇ, ਤੁਸੀਂ ਸ਼ਸਤਰ ਫੜਾਇਆ ਹੋਇਆ ਭੁਝੰਗੀ ਨੂੰ, ਕਿਰਪਾਨ ਘੁਮਾਉਂਦਾ ਇਹ ਭੁਝੰਗੀ, ਤੁਹਾਨੂੰ ਡਰ ਨਹੀਂ ਲੱਗਦਾ?
ਸਾਨੂੰ ਕਿਉਂ ਡਰ ਲੱਗਣਾ ਮਹਾਰਾਜ ਕਿਰਪਾ ਨਾਲ, ਆਪਾਂ ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹੈ, ਉਹਨਾਂ ਦੇ ਪੁੱਤਰ ਆਪਾਂ ਸਾਰੇ ਹੈਗੇ। ਫਤਿਹ ਸਿੰਘ ਕੁਲ ਹੈ ਜੋ ਇਹਨਾਂ ਦੀ ਨਿੱਕੀ ਉਮਰ ਸੀ, ਅੱਜ ਤੋਂ ਉਹਨਾਂ ਨੇ ਪੂਰੀ ਦੁਨੀਆ 'ਤੇ ਨਾਂ ਹੈਗਾ ਉਹਨਾਂ 'ਤੇ। ਹਰ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖੋ ਮੋਦੀ ਉਹਨਾਂ ਨੇ ਕੁਝ ਵੀ ਰਹਿੰਦਾ, ਉਹਨਾਂ ਨੇ ਜੋ ਗਲਤ ਕੀਤਾ ਸਿੱਖਾਂ ਵਾਸਤੇ, ਮਰੋ 28 ਦਸੰਬਰ ਉਹਨੇ ਡਿਕਲੇਅਰ ਕੀਤਾ। ਕਿਉਂ ਕਿ ਉਹਨਾਂ ਦਾ ਸੰਘਰਸ਼ ਬਹੁਤ ਤਕੜਾ ਸੀ ਨਾ, ਉਹਨਾਂ ਨੇ ਇੰਨੀ ਕੁਰਬਾਨੀ ਦਿੱਤੀ, ਉਹ ਡੋਲੇ ਨਹੀਂ। ਅੱਜ ਕੱਲ੍ਹ ਦਾ ਦੇਖੋ ਆਪਾਂ ਇੱਕ ਹਾਲ ਦੇਖ ਰਹੇ, ਕੁੜੀ ਵਾਸਤੇ ਨਾ ਆਪਣਾ ਧਰਮ ਵੀ ਬਦਲ ਲੈਂਦਾ, ਵਿਆਹ ਵਾਸਤੇ ਕੁਝ ਵੀ ਕਰ ਸਕਦਾ, ਕੇਸ ਕਤਲ ਕਰ ਸਕਦਾ, ਨਾਈ ਨੂੰ ਜਾ ਕੇ ਪੈਸੇ ਦੇ ਰਿਹਾ। ਉਹ ਦੇਖੋ ਉਹਨਾਂ ਨੂੰ ਕਿੰਨਾ ਕਿੰਨਾ ਰਾਜ ਬੋਲਿਆ ਸੀ, ਵੱਡੇ ਵੱਡੇ ਨੂਰਾਂ ਨਾਲ ਵਿਆਹ ਕਰਾ ਦੇਣਾ। ਦੇਖੋ ਉਹ ਆਖਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਪੁੱਤਰ ਬੋਲੇ, ਉਹਨਾਂ ਨੂੰ ਇਹ ਕੀਤਾ ਬੋਲੇ, ਉਹਨਾਂ ਦੇ ਕੋਈ ਆਖ ਕੋਈ ਚੱਪਲ ਨਹੀਂ ਸਕਦਾ ਬੋਲੇ, ਤੋ ਆਖ ਚਪਕ ਚਪਕ ਕੇ ਦੇਖ ਬੋਲੇ ਤਾਂ ਦਰਸ਼ਨ ਹੋ ਜਾਣੇ, ਤਾਂ ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਤੱਖ ਦਰਸ਼ਨ ਹੋ ਜਾਂਦੇ ਉਹਨੂੰ। ਦੇਖੋ ਉਹਦੀ ਅੱਖ ਖੁੱਲ ਜਾਂਦੀ। ਔਰੰਗਜ਼ੇਬ ਨੇ ਦੇਖੋ ਜਦੋਂ ਤੱਕ ਉਹਦਾ ਪ੍ਰਾਣ ਨਹੀਂ ਗਿਆ, ਜਦੋਂ ਤੱਕ ਬੋਲ ਵਾਹਿਗੁਰੂ ਬੋਲੇ, ਜਦੋਂ ਵਾਹਿਗੁਰੂ ਬੋਲਿਆ ਉਹਦਾ ਪ੍ਰਾਣ ਨਿਕਲਿਆ। ਆਪਾਂ ਉਹਨਾਂ ਦੇ ਵਾਰਿਸ ਤੇ ਆਪਾਂ ਕਿਸ ਤਰ੍ਹਾਂ ਡਰਨਾ? ਬੱਚਿਆਂ ਨੂੰ ਆਪਾਂ ਡਰਾ ਕੇ ਰੱਖਿਆ ਇਹਨਾਂ ਨੇ ਦੁਨੀਆ ਦੇ, ਫਿਰ ਅੱਗੇ ਕੀ ਕਰਨਾ? ਇਹ ਡਰੀ 'ਚ ਗਏ, ਅੱਗੇ ਕੋਈ ਸਫਲ ਕੁਝ ਕਰ ਹੀ ਨਹੀਂ ਸਕਣਾ। ਇੱਦਾਂ ਕਰਕੇ ਹੈ ਨਾ ਜਿੰਨਾ ਹੋ ਸਕੇ ਨਾ ਆਪਾਂ ਬੱਚਿਆਂ ਨੂੰ ਤਿਆਰ ਕਰਨਾ ਆਗੇ ਪੰਜਾਬੀ ਆਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਸ਼ਹੀਦ ਸਿੰਘ ਸੀ, ਹਰੀ ਸਿੰਘ ਨਲਵਾ, ਗੁਰੂ ਗੋਬਿੰਦ ਮਹਾਰਾਜ ਰਣਜੀਤ ਸਿੰਘ, ਉਹਨਾਂ ਨੇ ਦੇਖੋ ਹਿੰਦੂਆਂ ਦੇ ਕਈ ਪ੍ਰਕਾਰ ਦੇ ਜੋ ਉਹਨਾਂ ਦੇ ਕੁਲ ਦੇ ਲੋਕ ਸੀ, ਉਹ ਬੀਬੀਆਂ ਸੀ, ਕੁੜੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਛੜਾਇਆ ਨਹੀਂ, ਉਹ ਡਰੇ ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਿਸ ਹੈਗੇ ਨਾ, ਤਾਂ ਉਹਨਾਂ ਨੇ ਆਪਣਾ ਪਰਿਵਾਰ ਤਿਆਗ ਦਿੱਤਾ ਮਹਾਰਾਜਾ ਰਣਜੀਤ ਸਿੰਘ ਜੀ ਨੇ। ਆਹ ਦੇਖੋ, ਆਪਾਂ ਬੱਚਿਆਂ ਨੂੰ ਦੂਰ ਕਰੀ ਜਾਂਦੇ ਇਤਿਹਾਸ ਤੋਂ, ਸ਼ਸਤਰਾਂ ਤੋਂ। ਇਹ ਸਭ ਤੋਂ ਤਕੜੇ ਗਲਤੀ ਆਪਣੀ ਹੈ ਜੋ ਆਪਾਂ ਹੈ ਨਾ, ਸਭ ਤੋਂ ਪਹਿਲੇ ਖਿਲੌਣੇ ਲਓ, ਕਾਰਟੂਨ ਲਓ, ਇਹ ਲਓ, ਦਿਖਾਓ, ਉਹ ਦਿਖਾਓ, ਆਪਾਂ ਇਤਿਹਾਸ ਦਿਖਾਣਾ।
ਕਾਰਟੂਨ ਦੇਖ ਕੇ ਕਾਰਟੂਨ ਹੀ ਬਣ ਜਾਂਦੇ ਨੇ ਬੱਚੇ।
ਕਾਰਟੂਨ ਦੇਖ ਕੇ ਕਾਰਟੂਨ ਵੀ ਬਣ ਜਾਂਦੇ ਔਰ ਨਾਂ ਵੀ ਕਾਰਟੂਨ ਵਰਗੇ ਰੱਖਦੇ, ਹੜੀ ਉੜੀ ਰਾਜ। ਇਹ ਇੱਕ ਦੂਜੇ ਨੂੰ ਸਿੰਘ ਛੇਤੀ ਨਾਂ ਲੈ ਕੇ ਨਹੀਂ ਬੋਲਦਾ, ਸਿੰਘ ਲੈ ਕੇ ਨਹੀਂ ਬੋਲਦਾ। ਓਏ ਮੰਨੂ, ਇਹ ਮਾਨ, ਇਹ ਮਨਪ੍ਰੀਤ, ਇਹ ਤੇਜ, ਇੱਦਾਂ ਨਾਂ ਲੈਂਦੇ। ਪਹਿਲੇ ਸਿੰਘ ਨਾ ਤੇਜਾ ਸਿੰਘ, ਗਰਜਾ ਸਿੰਘ, ਬੋਤਾ ਸਿੰਘ, ਹਰੀ ਸਿੰਘ ਨਲਵਾ, ਉਹ ਹਰ ਇੱਕ ਸਤਿਕਾਰ ਦਿੰਦੇ ਸੀ। ਕੋਈ ਇੱਦਾਂ ਦੀ ਗੱਲ ਪੁੱਠੀ ਨਹੀਂ ਕਰਦੇ ਸੀ, ਗਲਤ ਨਹੀਂ ਬੋਲਦੇ ਸੀ। ਜੋ ਸਿੰਘ ਦੇਖਦੇ ਤੇ ਆਗੇ ਆ ਕੇ ਫਤਿਹ ਪਾ ਲੈਂਦੇ ਸੀ ਮਹਾਰਾਜ ਦੇ ਬਚਨ ਸੇ। ਜੋ ਆ ਕੇ ਜੋ ਫਤਿਹ ਸਿੰਘ ਨਹੀਂ ਪਾਉਂਦਾ ਨਾ, ਉਹ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਨਾ ਬੇਮੁਖ ਹੋ ਗਿਆ, ਸਿੰਘਾਂ ਤੋਂ ਬੇਮੁਖ ਹੋ ਗਿਆ, ਫਤਿਹ ਸਾਂਝੀ ਨਹੀਂ ਕਰ ਰਿਹਾ। ਤਾਂ ਮਹਾਰਾਜ ਦੇ ਪਹਿਲੇ ਸਿੰਘ ਆ ਕੇ ਫਤਿਹ ਅਗਲੇ ਵਾਲੇ ਪ੍ਰਵਾਨ ਨਹੀਂ ਪਾਈ ਨਾ, ਤਾਂ ਮਹਾਰਾਜ ਦੇ ਕੋਲ ਫਤਿਹ ਪ੍ਰਵਾਨ ਹੋ ਜਾਂਦੀ ਸੀ। ਤਗੜੇ ਉਹਨਾਂ ਦਾ ਸੇਵਾ ਸਿਮਰਨ ਦੇਖ ਕੇ, ਜਿੱਦਾਂ ਉਹ ਘੋੜਿਆਂ ਦੀ ਸੇਵਾ ਕਰਨਾ, ਘੋੜਿਆਂ ਲਿੰਗ ਉਠਾਉਣਾ, ਉਹਨਾਂ ਤੋਂ ਇਸ਼ਨਾਨ ਕਰਾਉਣਾ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਮਸਕਾਰ ਹੋ ਜਾਂਦੇ ਸੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਉਹਨਾਂ ਨੂੰ ਫਤਿਹ ਸਰਵਣ ਕਰਦੇ ਸੀ ਕਿ ਇੰਨਾ ਤਗੜਾ ਪਹਿਰਾ ਸੀ ਉਹਨਾਂ ਦਾ, ਨਾਮ ਸਿਮਰਨ ਦਾ ਸੀ। ਭਾਈ ਮੰਝ ਸਿੰਘ ਨੇ ਦੇਖੋ, ਭਾਈ ਮੰਝ ਜੀ ਨੇ ਕਿੰਨਾ ਤਗੜਾ ਉਹਨਾਂ ਨੇ ਲੰਗਰ ਵਾਸਤੇ ਪ੍ਰਸ਼ਾਦ, ਇੱਕ ਉਹਨਾਂ ਦੇ ਉੱਪਰ ਇਹ ਲੱਗ ਰਿਹਾ ਸੀ ਬੋਝ ਕਿ ਤੁਸੀਂ ਲੰਗਰ ਤੇ ਨਾ ਛਕੋ, ਤਾਂ ਉਹਨੇ ਲੱਕੜ ਇਕੱਠੇ ਕਰਕੇ ਲੰਗਰ ਬਣਾਉਣਾ, ਇੰਨਾ ਤਗੜਾ ਸੰਘਰਸ਼ ਕਰਨਾ। ਪਾਣੀ ਆਇਆ ਤਾਂ ਥੱਲੇ ਡਿੱਗੇ ਸੀ। ਜਦੋਂ ਮਹਾਰਾਜ ਤੁਸੀਂ ਮਾਫੀ ਦੇ ਦਿਓ ਬੋਲੇ ਸਿੰਘਾਂ ਨੂੰ ਜੋ ਸੇਵਾ ਕਰਦਾ, ਤਾਂ ਮਾਫੀ ਦੇਖੋ ਆਪਣੇ ਸਿੰਘਾਂ ਨੇ। ਭਾਈ ਮਨੀ ਸਿੰਘ ਜੀ ਨੇ ਆਪਣੇ ਪੂਰੇ ਬੰਦ ਬੰਦ ਕਟਾਇਆ ਗੁਰਬਾਣੀ ਕਾਰਨ ਨਿਤਨੇਮ ਵਾਸਤੇ। ਜੋ ਬੋਲੇ ਤੂੰ ਹੁਣ ਬਾਣੀ ਅਲੱਗ ਕਰ ਰਿਹਾ, ਤੇਰਾ ਬੰਦ ਵੀ ਇਹਦਾ ਕੱਟੀ ਜਾਣਾ। ਤਾਂ ਗੁਰੂ ਜੋ ਪਹਿਲੇ ਸਿੰਘ ਸੀ ਨਾ, ਜੋ ਸਿੰਘਾਂ ਦੇ ਬਚਨ ਨਹੀਂ ਮੋੜਦੇ ਸੀ, ਬੰਦ ਬੰਦ ਬੋਲੇ ਜੱਲਾਦ ਹੱਥ ਨਾ ਕੱਟੀ ਬੋਲੇ ਪੰਜਾ, ਤੂੰ ਇੱਕ ਇੱਕ ਬੰਦ ਤੋਂ ਸਾਰੇ ਸਰੀਰ ਬੋਲੇ ਮੇਰੇ ਹੈ ਨਾ ਇਹਨੂੰ ਟੁਕੜੇ ਕਰੀ ਬੋਲੇ। ਦੇਖੋ ਇਹਦਾ ਤਗੜਾ ਇਤਿਹਾਸ ਭੁੱਲ ਹੀ ਜਾਂਦੇ ਅੱਜ ਇਹ ਚੀਜ਼। ਦੇਖੋ ਅੱਜ ਦੇਖੋ ਇੱਕ ਯਿਸੂ ਨੇ ਇੱਕ ਕੁਰਬਾਨੀ ਦੇ ਖਿੱਲੇ ਨੂੰ ਕੀਤੇ ਤਾਂ ਪੂਰੀ ਦੁਨੀਆ ਆਖਦੀ ਤੁਹਾਨੂੰ। ਕਈ ਮੈਂ ਇਤਰਾ ਨਿਊਜ਼ ਇਹਦੇ ਉੱਪਰ ਵੀ ਦੇਖਾ ਸਟੇਟਸ ਤੇ, ਬੋਲੇ ਕੋਈ ਕਾਰਡ ਲੈ ਕੇ ਆਉਂਦੀ ਬੀਬੀਆਂ ਤੋਂ ਕੁੜੀਆਂ, ਬੋਲੇ ਕਿਉਂ, ਬੋਲੇ ਸਾਡਾ 31 ਦਸੰਬਰ ਹੈ ਬੋਲੇ, ਇਹਦੇ ਵਾਸਤੇ ਬੋਲੇ ਤੂੰ ਬੋਲੇ ਇੱਦਾਂ ਕਿਉਂ ਪਖੰਡ ਕਰ ਰਹੇ, ਬੋਲੇ ਤੁਹਾਡੇ ਗੁਰੂਆਂ ਨੇ ਬੋਲੇ ਇਤਨਾ ਸੰਘਰਸ਼ ਕੀਤਾ, ਤੁਹਾਨੂੰ ਇਤਿਹਾਸ ਬਾਰੇ ਵੀ ਪਤਾ ਨਹੀਂ ਬੋਲੇ। ਤੋ ਦੇਖੋ ਇਹ ਚੀਜ਼ ਉਹਨਾਂ ਵਾਸਤੇ ਹਰ ਪਾਸੇ ਸਕੂਲ ਪੜ੍ਹਾਈ ਉੜਾਈ ਆਪਣੇ, ਚਲੋ ਪਰਮਾਤਮਾ ਕਰਕੇ ਆਪਾਂ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਰੇ 40 ਸਿੰਘਾਂ ਦੇ ਕਾਰਨ ਹੈ ਨਾ ਆਪਾਂ ਦੁਨੀਆ ਦੇ ਤੁਰਨਾ, ਮਹਾਰਾਜ ਆਪੇ ਆਪ ਬਖਸ਼ਿਸ਼ ਕਰ ਦਿੰਦੇ, ਸਾਡੇ ਮਗਰ ਕੋਈ ਵੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਸਾਹਿਬਜ਼ਾਦੇ ਦੀ ਜਦੋਂ ਮੇਰੀ ਡਿਲੀਵਰੀ ਹੋਈ ਸੀ, ਨਾਲ ਕੋਈ ਵੀ ਨਹੀਂ ਸੀ ਪਰਿਵਾਰ, ਤਾਂ ਮਹਾਰਾਜ ਨੂੰ ਅਰਦਾਸ ਹੀ ਕੀਤਾ। ਮੈਂ ਅਰਦਾਸ ਕਰਕੇ ਡਿਲੀਵਰੀ ਨੂੰ ਲੈ ਕੇ ਡਾਕਟਰ ਨੇ ਜਵਾਬ ਦਿੱਤਾ, ਬੋਲੇ ਭੁਜੰਗੀ ਰਹਿਣਾ ਨਹੀਂ ਬੋਲੇ ਬੱਚਾ, ਨਾ ਤੁਹਾਡੀ ਕਰਵਾੜ ਰਹਿਣਾ। ਮਤਲਬ ਕੋਈ ਗੱਲ ਨਹੀਂ, ਤੁਸੀਂ ਚਾਲੂ ਕਰੋ, ਮਹਾਰਾਜ ਰੱਖਣ ਵਾਲੇ ਬੋਲਾ, ਡਾਕਟਰ ਜੀ ਤੁਹਾਡੇ ਹੱਥ 'ਤੇ ਕੀ ਹੈ ਬੋਲਾ, ਇਹ ਪਰਮਾਤਮਾ ਕਰਨ ਵਾਲੇ ਤੁਸੀਂ ਕਰੋ। ਤਾਂ ਸਾਨੂੰ ਸਰਕਾਰ ਦਵਾਖਾਨੇ ਤੋਂ, ਸ਼ਾਮ ਨਗਰ ਦਵਾਖਾਨਾ ਹਜ਼ੂਰ ਸਾਹਿਬ ਤੋਂ, ਤਾਂ ਸਰਕਾਰ ਦਵਾਖਾਨੇ ਲੈ ਗਏ। ਉੱਥੇ ਮੇਰੇ ਕੋਲ ਕੱਪੜੇ ਵੀ ਨਹੀਂ ਸੀ, ਮੈਂ ਘਰੇ ਲੈ ਕੇ ਆਇਆ ਗੱਡੀ। ਔਰ ਉਹ ਟਾਈਮ ਹੈ ਨਾ ਲੋਕਡਾਊਨ ਸੀ, ਪੈਸੇ ਵੀ ਅਟਕ ਗਏ ਸੀ। ਇੱਕ ਇੱਦਾਂ ਹੀ ਮਹਾਰਾਜ ਨੂੰ ਅਰਦਾਸ ਕੀਤਾ, ਹਿੰਦੂ ਪਰਿਵਾਰ ਦਾ ਆ ਕੇ 50,000 ਦੇ ਕੇ ਗਿਆ, ਦੂਜੇ ਦਿਨ ਉਹਨੂੰ ਲਾ ਕੇ ਦੇ ਦਿੱਤੇ ਨਾ। ਜਦੋਂ ਤੇ ਆਇਆ ਨਾ ਕਰੇ ਬਰਕਤੀ, ਨਾਮ ਸਿਮਰਨ, ਸੇਵਾ ਸਿਮਰਨ, ਕਿਉਂਕਿ ਆਪਾਂ ਹੌਸਲਾ ਨਹੀਂ ਹਾਰੇ ਕਿ ਜਿਸ ਤਰ੍ਹਾਂ ਸਵੇਰੇ 6:40 ਨੂੰ ਹੋਇਆ, ਸ਼ਾਮੀ 4 ਵਜੇ ਛੁੱਟੀ ਵੀ ਦੇ ਦਿੱਤੀ ਸੀ। ਜੋ ਡਾਕਟਰ ਆਖਦੇ ਸੀ ਵੱਡੇ ਵੱਡੇ, ਬੋਲੇ ਇਹਨੂੰ ਖੂਨ ਕਾਟ ਹੋ ਜਾਣਾ, ਬੋਲੇ ਇਹ ਹੋ ਜਾਣਾ, ਉਹ ਹੋ ਜਾਣਾ, ਬੋਲੇ ਇੰਨਾ ਲੱਗਣਾ, ਉਗਲਾ ਲੱਗਣਾ, ਸੀਜ਼ਰ ਹੋਣਾ, ਇਹ ਹੋਣਾ। ਮਤਲਬ ਕੁਛ ਨਹੀਂ, ਬਸ ਪਰਮਾਤਮਾ ਯਾਦ ਕਰੋ। ਉਹ ਡਾਕਟਰ ਹੀ ਪਰੇਸ਼ਾਨ ਹੋਣਾ, ਕੀ ਪਾਣਾ ਹੋ ਗਿਆ, ਬੋਲੇ ਜੋ ਤੁਹਾਡਾ ਬੱਚਾ ਖਿੜ ਕੇ ਆਇਆ, ਅੱਖਾਂ ਖੋਲ ਕੇ ਅੰਮ੍ਰਿਤ ਜਦੋਂ ਪੈਦਾ ਹੋਇਆ, ਇਹ ਬਾਣੀ ਦੇ ਕੋਲ ਉਨੀ ਬਾਣੀ ਕੰਠ ਨਹੀਂ ਸੀ। ਆਪਾਂ ਦੋ ਦੋ ਤਿੰਨ ਤਿੰਨ ਪੌੜੀ ਪੰਜ ਪਾਣੀ ਦੇ ਕਰਕੇ, ਪੰਜ ਬਾਣੀ ਪੜ੍ਹ ਕੇ, ਥੋੜ੍ਹੇ ਥੋੜ੍ਹੇ ਪੰਜ ਪੰਜ ਪੌੜਿਆਂ ਕਰਕੇ ਫਿਰ ਅਰਦਾਸ ਕੀਤੀ। ਬਾਬਾ ਜੀ ਨੂੰ ਫੋਨ ਲਾਇਆ, ਬੋਲੇ ਤੂੰ ਪੰਜ ਨਿਤਨੇਮ ਕਰ ਲੈ। ਮੈਂ ਬਾਬਾ ਜੀ ਹੁਣ ਇੱਥੇ ਸਮਾਣੀ ਹੈ, ਨਾਲ ਕੋਈ ਵੀ ਨਹੀਂ। ਮੈਂ ਪੰਜ ਪੰਜ ਪੌੜੀ ਕਰਕੇ ਜਲ ਲੈ ਕੇ ਕਿਰਪਾਨ ਲਾ ਕੇ ਇਹਦੇ ਮੂੰਹ ਤੇ ਪਾਇਆ। ਆਹ ਚੜ੍ਹਦੀ ਕਲਾ ਦਾ ਹੋਇਆ।
ਤੇ ਹੁਣ ਇਹ ਕੀ ਕਹਿੰਦੇ ਸਿੰਘ ਸਾਹਿਬ, ਤੁਸੀਂ ਬੜੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਜਥੇਦਾਰ।
ਕਿੱਥੇ ਦੇ?
ਕਿੱਥੋਂ ਦੇ ਜਥੇਦਾਰ ਹੈ?
ਹਾਂ, ਹਿਮਾਚਲ ਦੇ।
ਹਿਮਾਚਲ ਦੇ।
ਹਿਮਾਚਲ ਦੇ ਜਥੇਦਾਰ।
ਹਾਂ, ਹੁਣ ਦਲ ਕਿਹੜਾ ਦਲ ਬਾਬਾ ਜੀ?
ਉਹਨਾਂ ਦੇ।
ਹੁਣ ਜੋ ਮਹਾਰਾਜ ਜੀ ਸਿੰਘ ਰਹਿੰਦੇ ਸੀ ਨਾ, ਜੋ ਪਹਿਲੇ ਕਿਰਤ ਕਮਾਈ ਕਰਦੇ ਸੀ, ਆਪਾਂ ਉਹ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਕਰਦੇ ਸੀ, ਜਗ੍ਹਾ ਜਗ੍ਹਾ ਸਾਰੇ ਪ੍ਰਭਾਤ ਕਰਦੇ, ਕਮਾ ਖਾਂਦੇ ਸੀ, ਉੱਦਾਂ ਦਾ ਆਪਾਂ ਦਲ ਤਿਆਰ ਕਰਨਾ ਆਖਦਾ ਬਾਬਾ ਜੀ। ਹਾਂਜੀ।
ਤਾਂ ਅਸੀਂ ਸਿੰਘ ਸਾਹਿਬ ਦੇ ਨਾਲ ਗੱਲਬਾਤ ਕੀਤੀ, ਤਾਂ ਜਿਸ ਤਰੀਕੇ ਦੇ ਨਾਲ ਕਹਿੰਦੇ ਇੱਕ ਸਿੰਘ ਹੈ ਤਾਂ ਉਹਦਾ ਬੱਚਾ ਵੀ ਉਵੇਂ ਦਾ ਹੀ ਹੋਣਾ ਚਾਹੀਦਾ ਹੈ। ਕਹਿੰਦੇ ਸ਼ੇਰ ਦੇ ਬੱਚੇ ਸ਼ੇਰ ਹੋਣੇ ਚਾਹੀਦੇ ਨੇ। ਤਾਂ ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਸਟੋਰੀ ਪਸੰਦ ਆਈ ਹੋਵੇਗੀ। ਕੈਮਰਾਮੈਨ ਸੋਨੂ ਦੇ ਨਾਲ ਮੈਂ ਰਮਨਦੀਪ ਸਿੰਘ, ਦੇਖਦੇ ਰਹੋ Liv On.